ਉਹ ਇੱਕ ਤਾਂ ਅੰਬੇਦਕਰ ਜੀ ਬਾਰੇ ਗੱਲ ਕਰਦੇ, ਚਲੋ ਬਹੁਤ ਸਤਿਕਾਰਯੋਗ ਹਸਤੀ, ਮੈਂ ਉਹਦੇ ਬਹੁਤਾ ਨਹੀਂ ਕਦੇ ਕੋਈ ਟਿੱਪਣੀ ਨਹੀਂ ਕਰਦਾ, ਕਦੇ ਕੋਈ ਗੱਲ ਨਹੀਂ ਕੀਤੀ, ਚਲੋ ਮੈਂ ਉਹਦੇ ਬਾਰੇ ਬਹੁਤ ਜਾਣਦਾ ਨਹੀਂ, ਪੜ੍ਹਿਆ ਨਹੀਂ, ਪਰ ਇੱਕ ਗੱਲ ਆ, ਸਿਆਣਿਆਂ ਤੋਂ ਸੁਣਿਆ ਸੀਗਾ ਏਦਾਂ, ਜਿੱਦਾਂ ਕੋਈ ਗੱਲ ਸੀ ਦਿਮਾਗ 'ਚ ਆਉਂਦੀ।
ਆਹ ਹੂੰ
ਕਹਿੰਦੇ ਕੋਈ ਬੰਦਾ ਗਿਆ ਕਿਸੇ ਦੇ ਘਰ, ਕੋਈ ਬੰਦਾ ਗਿਆ ਤੇ ਉਹ ਬੰਦੇ ਘਰ 'ਚ ਰੋਟੀ ਪਲੰਘ ਤੇ ਬੈਠਾ ਰੋਟੀ ਖਾਂਦਾ ਸੀ, ਮੱਖਣ ਮੁੱਖਣ ਪਾ ਕੇ, ਹੈਨਾ।
ਆਹ ਹੂੰ
ਤੇ ਉਹ ਜਿਹੜਾ ਬੰਦਾ ਘਰ ਗਿਆ ਤੇ ਉਹਨੂੰ ਕੀ ਕੀਤਾ, ਆਪ ਤਾਂ ਪਲੰਘ ਤੇ ਬੈਠਾ ਸੀਗਾ, ਉਹਨੂੰ ਇੱਕ ਸੁੱਕੀ ਜਿਹੀ ਰੋਟੀ ਫੜਾ ਕੇ ਤੇ ਉਹ ਸੁੱਕੀ ਦਾਲ ਪਾ ਕੇ ਕਹਿੰਦੇ ਜਾਂ ਮੰਜੇ ਤੇ ਬਹਿ ਕੇ ਖਾ ਲੈ, ਠੀਕ ਹੈ ਜੀ।
ਹੂੰ ਆਹ
ਉਹੀ ਬੰਦਾ ਜਦੋਂ ਕਿਸੇ ਗਰੀਬ ਦੇ, ਕਿਸੇ ਹੋਰ ਦੇ ਘਰ ਜਾਂਦਾ, ਮਤਲਬ ਹੋਰ ਹਸਤੀ ਦੇ, ਹੈਨਾ, ਕਹਿੰਦੇ ਉਹ ਬੰਦਾ ਮੂਹੜੇ ਤੇ ਬੈਠਾ ਅਚਾਰ ਨਾਲ ਰੋਟੀ ਖਾਂਦਾ ਸੀ।
ਆਹ ਹੂੰ
ਜਦੋਂ ਬੰਦਾ ਉਹਦੇ ਘਰ ਗਿਆ ਨਾ, ਤਾਂ ਉਹ ਬੰਦੇ ਨੇ ਵੀ ਰੋਟੀ ਦੀ ਉਹਨੂੰ ਆਫਰ ਕੀਤੀ ਤੇ ਆਪਣਾ ਮੂਹੜਾ ਥੱਲਿਓਂ ਕੱਢ ਕੇ ਉਹਨੂੰ ਦੇ ਦਿੱਤਾ ਵੀ ਆਹ ਲੈ, ਮੇਰੇ ਬਰਾਬਰ ਬੈਠ ਕੇ ਖਾ ਤੂੰ।
ਹੂੰ ਆਹ ਹੂੰ
ਹੁਣ ਤੁਸੀਂ ਦੱਸੋ ਵੀ ਉਹਨਾਂ ਚੋਂ ਕਿਹਦੇ ਘਰ ਜ਼ਿਆਦਾ ਜਾਣਾ ਜ਼ਰੂਰੀ ਸੀ?
ਜਿੱਥੇ
ਜਿਹੜਾ ਤੁਹਾਨੂੰ ਆਪਣੇ ਬਰਾਬਰ ਬਿਠਾਉਂਦਾ ਸੀਗਾ ਜਾਂ ਜਿਹੜਾ ਤੁਹਾਨੂੰ ਪਲਕ ਤੋਂ ਬੈਠ ਕੇ ਮੰਜੇ ਤੇ ਬਿਠਾ ਕੇ ਬੇਹੀ ਰੋਟੀ ਖਾਣੀ ਚਾਹੁੰਦਾ?
ਜਿਨ ਬਰਾਬਰ ਬਿਠਾਇਆ, ਜਿਨ ਬਰਾਬਰੀ ਦਿੱਤੀ ਤੁਹਾਨੂੰ।
ਹਾਂ, ਉਹਨੂੰ ਮਾਨਤਾ ਦੇਣੀ ਚਾਹੀਦੀ ਸੀ, ਚਾਹੀਦੀ ਹੈ, ਜ਼ਰੂਰੀ ਵੀ ਹੈ, ਭਾਵੇਂ ਉਹਦੇ ਕੋਲ ਕੁਛ ਨਹੀਂ, ਪਰ ਉਹਨੂੰ ਹਿੱਕ ਨਾਲ ਤਾਂ ਲਾਇਆ ਨਾ, ਬਰਾਬਰ ਤਾਂ ਬਿਠਾਇਆ ਨਾ,
ਯਾ ਆਹ ਯਾ ਹੂੰ ਯਾ
ਹੈਨਾ। ਬਸ ਇਹੀ ਚੀਜ਼, ਮੈਂ ਤਾਂ ਬਸ ਇੰਨੀ ਗੱਲ ਕਹਿਣੀ ਸੀ। ਤੇ ਦੂਜੀ ਨਾ ਇਹਦੇ ਵਾਲੀ ਗੱਲ ਚਲਾ ਕੇ ਵੈਸੇ ਕਰਨੇ ਵਾਲੀ ਸੀਗੀ, ਜਿੱਦਾਂ ਜਾਗੋ ਵਾਲੇ ਤੁਸੀਂ ਕਰ ਲਿਓ ਬਾਅਦ ਚ ਚਲਾ ਕੇ, ਮੈਂ ਤਾਂ ਇੱਕ ਦੋ ਕੁ ਗੱਲਾਂ ਛੋਟੀਆਂ ਛੋਟੀਆਂ ਕਰਨੀਆਂ, ਹਨਾ।
ਹਾਂਜੀ।
ਉਹ ਉਹਦੀ ਨਾ ਇਹਦੇ ਵਿੱਚ ਤਾਂ ਵੈਸੇ ਤਾਂ ਦੇਖੋ ਕਮਾਲ ਦੀ ਗੱਲ ਤਾਂ ਇਹ ਹੈ ਭਈ ਮੁਸਲਮਾਨ ਕਿੱਡਾ ਬੜਾ ਧਰਮ ਆ ਤੇ ਉਹ ਮੱਕੇ ਨੂੰ ਹੀ ਤੀਰਥ ਮੰਨਦੇ ਆ, ਪਰ ਮੱਕੇ ਨੂੰ ਮੰਨਦੇ ਆ ਨਾ।
ਆਹ
ਕੋਈ ਵੀ ਵੱਡੀ ਸੰਸਥਾ ਦਾ ਮੈਂ ਨਹੀਂ ਦੇਖਿਆ ਉੱਥੇ ਵੀ ਮੁਸਲਮਾਨ ਕੋਈ ਨਹਾਉਣ ਗਿਆ ਵੱਡੀ ਸੰਸਥਾ ਦਾ, ਹੈ ਨਾ।
ਹੂੰ ਹੂੰ ਯਾ ਹੂੰ
ਤੇ ਸਾਨੂੰ ਤਾਂ ਰੋਕਿਆ ਗਿਆ ਤੇ ਅਸੀਂ ਫਿਰ ਵੀ ਕਹਿੰਦੇ, ਅਸੀਂ ਨਾਲ ਉਹਨਾਂ ਨੂੰ ਵੀ ਕਹਿੰਦੇ ਆ ਵੀ ਉਹ ਉਹਨਾਂ ਦੇ ਵਡੇਰੇ ਵੀ ਗਏ ਸੀਗੇ, ਤੇ ਹੁਣ ਪਿੱਛੇ ਤੁਸੀਂ ਆਪੇ ਝਾਤ ਮਾਰ ਲਿਓ ਵੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਕਿੰਨੇ ਕੁ ਕੁੰਭ ਚ ਨਹਾਉਣ ਗਏ ਸੀ, ਤੇ ਇਹਨਾਂ ਨੂੰ ਕਾਹਤੇ ਹੇਗਰਾ ਚੜਿਆ ਸੀ, ਠੀਕ ਆ।
ਯਾ ਹੂੰ ਹੂੰ
ਤੇ ਇਹਦੀ ਮੈਂ ਗੱਲ ਕਰਨੀ ਆ ਵੀ ਇਹਨਾਂ ਲੋਕਾਂ ਨੂੰ ਇਹ ਇੱਕ ਵਾਰੀ ਇਹਦੀ ਪੁਰਾਣੀ ਇੱਕ ਵੀਡੀਓ ਸੀਗੀ, ਉਹ ਆਪਾਂ ਇੱਥੇ ਡਿਸਕਸ਼ਨ ਵੀ ਕੀਤੀ ਸੀਗੀ ਰੇਡੀਓ ਤੇ, ਆਪਾਂ ਦੁਬਾਰਾ ਕਰ ਲੈਂਦੇ ਉਹਦੀ, ਹਨਾ।
ਆਹ ਹੂੰ ਹੂੰ ਹਾਂਜੀ।
ਉਹ ਸੁਣਾਦਾ, ਦੇਖੋ ਤੁਸੀਂ ਕਮਾਲ ਦੀ ਗੱਲ, ਇਹਨਾਂ ਦੀ ਸੋਚ ਕਿੱਥੇ ਖੜੀ ਆ।
ਆਹ
ਉਹ ਕਹਿੰਦਾ ਭਈ ਕਹਿੰਦਾ ਤੁਸੀਂ ਕਰਾਮਾਤਾਂ ਨੂੰ ਨਹੀਂ ਮੰਨਦੇ, ਕਹਿੰਦਾ ਜਦੋਂ ਗੁਰੂ ਤੇਗ ਬਹਾਦਰ ਜੀ ਦਿੱਲੀ ਪਿੰਜਰੇ ਵਿੱਚ ਕੈਦ ਸੀ,
ਹੂੰ
ਕਹਿੰਦਾ ਗੰਗਾ ਮਾਤਾ, ਗੰਗਾ ਮਈਆ, ਗੰਗਾ ਮਾਤਾ ਗਾਂ ਦਾ ਰੂਪ ਧਾਰਨ ਕਰਕੇ ਗੁਰੂ ਤੇਗ ਬਹਾਦਰ ਜੀ ਦੇ ਇਸ਼ਨਾਨ ਕਰਨ ਜੇਲ੍ਹ 'ਚ ਜਾਂਦੀ ਸੀ, ਪਈ ਆ ਰਿਕਾਰਡਿੰਗ।
ਹੂੰ ਆਏ ਆਏ ਹਾਏ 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 ਹਾਏ।
ਆਪਾਂ ਸਵਾਲ ਕੀਤਾ ਸੀਗਾ ਵੀ ਇਹ ਤਾਂ ਠੀਕ ਹੈ, ਥਣਾਂ ਚੋਂ ਦੁੱਧ ਆਂਦਾ, ਮੂੰਹ ਚੋਂ ਖਾਂਦਾ ਪੀਤਾ ਜਾਂਦਾ, ਤੇ ਬਾਲਟੀ ਕਿਹੜੇ ਦਾ ਭਰਦੀ ਸੀਗੀ ਗਾਂ?
ਹੂੰ ਆਹ।
ਤੇ ਫਿਰ ਦੂਜੇ ਨੰਬਰ ਤੇ ਫਿਰ ਇਹ ਦੱਸੋ, ਜੇ ਤੁਸੀਂ ਇਸ਼ਨਾਨ ਹੀ ਗੁਰੂ ਸਾਹਿਬ ਦਾ ਕਰਾਉਣਾ ਆ, ਮੰਨ ਲੈਂਦੇ ਆ ਗੁਰੂ ਸਾਹਿਬ ਦਾ ਕਰਾਮਾਤ ਨਾਲ ਤੁਸੀਂ ਇਸ਼ਨਾਨ ਕਰਾਉਣਾ ਆ, ਹਨਾ,
ਆਹ।
ਉਸ ਵੇਲੇ ਤਾਂ ਤੁਹਾਡਾ ਸਰੋਵਰ ਸੀਗਾ, ਉਹ ਸਾਹਨ ਬਣ ਕੇ ਕਾਹਤੇ ਨਹੀਂ ਨਹਾਉਣ ਜਾਂਦਾ ਸੀ?
ਹੂੰ, ਗਊ ਬਣ ਕੇ ਕਿਉਂ ਗਿਆ?
ਗਊ ਗੰਗਾ ਹੀ ਕਿਉਂ ਬਣ ਕੇ ਜਾਂਦੀ ਸਰੋਵਰ ਦੇ ਕੋਲ? ਆਪਣੇ ਕੋਲ ਤਾਂ ਤੀਰਥ ਸੀਗਾ ਉਹਦੇ ਬਰਾਬਰ ਦਾ, ਫਿਰ ਉੱਥੋਂ ਜਾਣਾ ਚਾਹੀਦਾ ਸੀ ਕੋਈ ਸਾਹਨ।
ਯਾ ਯਾ
ਦੇਖੋ ਕਿੱਥੇ ਗੁਰੂ ਸਾਹਿਬਾਂ ਨੂੰ ਆਪਣੇ ਇੰਨੇ ਜ਼ਿਆਦਾ ਨੀਵੇਂ ਸਿੱਟਣੇ ਆਪਣੀ ਗੱਲ ਮਨਾਉਣ ਦੇ ਲਈ, ਆਪਣੇ ਬਾਬਿਆਂ ਦੀ ਗੱਲ ਮਨਾਉਣ ਦੇ ਲਈ।
ਬਸ ਨਾਲੇ ਉਹਨਾਂ ਦੇ ਤਲਵੇ ਉਹਨਾਂ ਦੇ ਬਹੁਤ ਗਿਣਤੀ ਦੇ ਪੈਰ ਚੱਟਣੇ ਨਾ ਜਾ ਜਾ ਕੇ ਮੁੜ ਮੁੜ ਕੇ।
ਤੁਸੀਂ ਸੋਚ। ਜਾਂ
ਠੀਕ ਆ, ਉਹਨਾਂ ਦੀ ਨਿਗਾਹ 'ਚ ਆ ਤਾਂ ਐਵੇਂ ਇਹ ਤਾਂ ਸਾਡੇ ਗਲ ਪਾਇਆ ਇਹ ਨਹੀਂ ਵੀ ਅਸੀਂ ਹਿੰਦੂ ਨਹੀਂ ਹੈਗੇ ਜੀ, ਐਂ ਆ ਵੱਖਰੇ ਆ ਅਸੀਂ ਆਪ। ਤਾਂ ਸਾਰਾ ਕੁਝ ਤੁਹਾਡਾ ਟਕਸਾਲ ਦੇ ਤਾਂ ਜੇ ਕੱਪੜੇ ਤੁਸੀਂ ਲਾਹ ਕੇ ਨਾ ਜਿਹੜੇ ਭਗਵੇਂ ਸਾਧੂਆਂ ਵਾਲੇ ਪਾ ਦਿਓ ਤੇ ਸਾਰੀ ਮਰਿਆਦਾ ਦੇਖ ਕੇ ਬੰਦਾ ਕਹਿ ਨਹੀਂ ਸਕਦਾ ਵੀ ਇਹ ਸਿੱਖਾਂ ਦੀ ਮਰਿਆਦਾ ਆ ਇਹ।
ਹਾਂ, ਉਹਦੇ ਵਿੱਚ ਨਾ ਜੀਤੇ ਵਾਲੇ ਪ੍ਰੋਗਰਾਮ 'ਚ ਇੱਕ ਕਲਿੱਪ ਮੈਂ ਹੋਰ ਵੀ ਸੁਣਿਆ, ਉਹਦੇ ਅੱਗੇ ਕਿਸੇ ਦੀ ਕਾਲ ਵੀ ਆਈ ਸੀਗੀ, ਹਨਾ, ਇੱਕ ਤਾਂ ਵਿਰੁੱਧ 'ਚ ਆਈ ਸੀਗੀ, ਇੱਕ ਉਹਦੇ ਹੱਕ 'ਚ ਆਈ ਸੀ ਧੁੰਮੇ ਦੇ।
ਹੂੰ
ਉਹ ਕਹਿੰਦਾ ਭਈ ਯਾਦਗਾਰ ਬਣਾ ਦਿੱਤੀ ਹੈ, ਮਤਲਬ ਇਹ ਧੁੰਮੇ ਨੇ ਕੰਮ ਕਰਾਇਆ, ਭਿੰਡਰਾਂ ਵਾਲੇ ਦੀ ਯਾਦਗਾਰ ਦਰਬਾਰ ਸਾਹਿਬ ਬਣਾ ਦਿੱਤੀ ਆ, ਮਤਲਬ 2 ਲੱਖ ਮੁੰਡਾ ਮਰਵਾ ਕੇ ਯਾਦਗਾਰ ਕੱਢ ਲਈ, ਬਚਾ ਲਈ, ਬਣਾ ਲਈ ਉਹਦੇ ਵਿੱਚੋਂ ਤੁਸੀਂ।
ਆਹ। ਇੱਕ ਗੁਰਦੁਆਰਾ ਹੋਰ ਮਿਲ ਗਿਆ ਸਾਨੂੰ ਬਹਿਣ ਨੂੰ ਦੁਕਾਨ ਸਾਨੂੰ।
ਹਾਂ, ਜਿਨ੍ਹਾਂ ਦੀਆਂ ਯਾਦਗਾਰਾਂ ਨਹੀਂ ਹੈਗੀਆਂ, ਕੀ ਉਹਨਾਂ ਨੂੰ ਮੰਨਦੇ ਨਹੀਂ ਤੁਸੀਂ?
ਹੂੰ
ਉਹਨਾਂ ਨੂੰ ਮੰਨਿਆ ਨਹੀਂ ਜਾਂਦਾ, ਉਹਨਾਂ ਨੂੰ ਸ਼ਹੀਦ ਨਹੀਂ ਹੈਗੇ ਉਹ? ਯਾਦਗਾਰ ਦੇ ਨਾਲ ਹੀ ਸ਼ਹੀਦ ਹੋਣਾ ਜ਼ਰੂਰੀ ਬਣਨਾ ਹੈ।
ਨਹੀਂ ਨਹੀਂ
ਤੁਸੀਂ ਗੁਰਦੁਆਰਾ ਬਣਾਉਣਾ, ਤੁਸੀਂ ਕਹੋ ਵੀ ਕਿਉਂ ਬਾਦਲ ਤੇ ਕਿਉਂ ਬਣਾਉਣਾ?
ਨਹੀਂ।
ਜੇ ਤੁਸੀਂ ਰਾਜ ਲਈ ਲੜੇ ਆ, ਤੁਸੀਂ ਕਹਿ ਲਓ ਕਿ ਸਾਨੂੰ ਅੱਜ ਸਾਡੇ ਕੋਲ ਨਹੀਂ, ਜਦੋਂ ਹੋਊਗਾ ਤਾਂ ਬਣਾ ਲਾਂਗੇ।
ਆਹ।
ਤਲਵੇ ਕਾਹਦੇ ਚੱਟੇ ਤੁਸੀਂ?
ਹੂੰ
ਉਹ ਵੀ 2 ਲੱਖ ਮੁੰਡੇ ਦੀਆਂ ਲਾਸ਼ਾਂ ਚੋਂ ਇੱਕ ਗੁਰਦੁਆਰਾ ਨਿਕਲਿਆ ਭਾਜੀ।
ਹੂੰ
ਮੁੰਡਿਆਂ ਮਤਲਬ ਸਿੱਖਾਂ ਦੀ ਸਾਰੇ ਪੰਜਾਬ ਦੇ ਵਿੱਚ ਅੱਗ ਲੱਗੀ ਆ, ਕਿੰਨੇ ਘਰ ਉਜੜਿਆ, ਵਿਧਵਾ ਕਲੋਨੀਆਂ ਤੱਕ ਬਣ ਗਈਆਂ, ਮਾਵਾਂ ਚੁੱਲ੍ਹਿਆਂ 'ਚ ਅੱਗ ਨਹੀਂ ਬਲੀ, ਮਾਵਾਂ ਅੱਜ ਤੱਕ ਪੁੱਤਾਂ ਨੂੰ ਉਡੀਕ ਰਹੀਆਂ, ਪਰ ਉਹਦੇ ਚੋਂ ਇੱਕ ਗੁਰਦੁਆਰਾ ਨਿਕਲਿਆ ਉਹਨੇ।
ਬਸ।
ਇਹ ਦੇਣ ਹੈ ਟਕਸਾਲ ਦੇ ਧੁੰਮੇ ਦੀ।
ਹੂੰ, ਕੁੱਲ ਮਿਲਾ ਕੇ।
ਫਿਰ ਇਹ ਕਹਿੰਦੇ ਸੀਗੇ ਵੀ ਕਰਾਮਾਤ ਹੀ ਉੱਥੇ ਇੰਨੀ ਵਰਤਦੀ ਹੈ, ਗੱਦੀ ਜਿਹੜੀ ਟਕਸਾਲ ਦੀ ਆ ਉਹਦੇ 'ਚ ਜਣਾ ਖਣਾ ਬੈਠ ਹੀ ਨਹੀਂ ਸਕਦਾ,
ਹੂੰ
ਆਪੇ ਹੀ ਗਾਲਾਂ ਕੱਢੀ ਜਾਂਦੇ ਆ, ਫਿਰ ਉਹ ਜਣਾ ਖਣਾ ਹੋ ਗਿਆ।
ਆਹ।
ਇਹਦਾ ਮਤਲਬ ਤਾਂ ਹੈਗਾ ਹੀ, ਆਪਾਂ ਉਦੋਂ ਵੀ ਗੱਲ ਕਰਦੇ ਸੀ ਵੀ ਜੇ ਅੱਜ ਧੁੰਮਾ ਮਾੜਾ ਬੈਠ ਸਕਦਾ, ਉਹ ਤੋਂ ਪਹਿਲਾਂ ਵੀ ਬਿਠਾਏ ਜਾ ਹੀ ਸਕਦੇ ਆ।
ਹੂੰ, ਬਸ ਬਸ ਬਸ।
ਤੇ ਫਿਰ ਨਹੀਂ ਭਾਜੀ, ਸਭ ਤੋਂ ਵੱਡੀ ਗੱਲ ਇਹ ਆ ਵੀ ਜਿੱਥੋਂ ਜਿੱਥੋਂ ਗੁਰੂ ਪਾਤਸ਼ਾਹ, ਤੁਹਾਡੀ ਤੁਸੀਂ ਸਟੇਟਮੈਂਟ ਦਿੰਦੇ ਹੋ ਨਾ, ਜਿੱਥੋਂ ਜਿੱਥੋਂ ਗੁਰੂ ਪਾਤਸ਼ਾਹ ਉੱਠ ਕੇ ਕਰਤਾਰਪੁਰੋਂ ਗਏ ਉੱਠ ਕੇ, ਸ਼੍ਰੀ ਚੰਦ ਬਹਿ ਗਿਆ ਤੇ ਬੈਠ ਕੇ ਇਹ ਤਾਂ ਹੈ ਨਹੀਂ ਵੀ ਉਹਨੂੰ ਕੋਈ ਕਰਿਆਨੇ ਦੀ ਦੁਕਾਨ ਖੋਲ੍ਹ ਲਈ, ਦੁਕਾਨ ਤਾਂ ਉਹ ਧਰਮ ਦੀ ਖੋਲੀ ਨਾ ਉਹਨੂੰ ਉੱਥੇ।
ਆਹ। ਇਸੇ ਨਾਂ ਤੇ, ਗੁਰੂ ਨਾਨਕ ਪਾਤਸ਼ਾਹ ਦੇ ਨਾਂ ਤੇ ਵਡਿਆਈਆਂ, ਗਰੰਟੀ।
ਹਾਂ, ਉੱਥੇ ਮਰਜ਼ਾਦਾ ਬਣੀ ਆ, ਉਹ ਅੱਗੇ ਤੁਰੀ ਆ ਜਿੱਥੇ ਜਿੱਥੇ ਬਹਿੰਦੇ ਗਏ।
ਹਾਂ, ਗਰੰਟੀ ਆ। ਸ਼੍ਰੀ ਚੰਦ ਨੇ ਕਿਸੇ ਵੀ ਗੁਰੂ ਨਾਨਕ ਦੇਵ ਜੀ ਦੀ ਗੱਲ ਨੂੰ ਗਲਤ ਨਹੀਂ ਕਿਹਾ ਹੋਊਗਾ, ਵਡਿਆਈਆਂ ਕਰ ਕਰਕੇ ਲੋਕਾਂ ਨੂੰ ਇਕੱਠੇ ਕੀਤਾ ਹੋਊਗਾ।
ਬਿਲਕੁਲ ਬਿਲਕੁਲ। ਫਿਰ ਦੇਖੋ ਉਹ ਤੋਂ ਬਾਅਦ ਜਦੋਂ ਦਰਬਾਰ ਸਾਹਿਬ ਤੋਂ ਉੱਥੋਂ ਛੱਡ ਕੇ ਗਏ ਆ, ਮਿਹਰਬਾਨ ਉੱਥੇ ਹਰਜੀ ਜਿਹੜਾ ਪੌੜੀ ਹਰਜੀ ਬਣਿਆ ਵਾ, ਉਹ ਮਿਹਰਬਾਨ ਹੈ, ਇਹ ਦਰਬਾਰ ਇਹਦੇ ਵਿੱਚ ਅੰਦਰ ਪਾਣੀ ਦੇ ਬਣਾਇਆ ਸੀਗਾ ਉਹਨਾਂ ਦੇ ਨਾਂ ਤੇ।
ਹੂੰ
ਪਹਿਲਾਂ ਉਹਨਾਂ ਨੂੰ ਕੱਢਿਆ, ਫਿਰ ਜਿਹੜੀ ਮਰਜ਼ਾਦਾ ਬਣੀ ਹੈ ਉਹ ਉਹਨੇ ਬਣਾਈ ਹੋਈ ਹੈ ਜਿਹੜੀ ਚੱਲਦੀ ਹੈ ਗੁਰੂ ਪਾਤਸ਼ਾਹ ਦੇ ਨਾਂ ਤੇ, ਜਿਹੜੀਆਂ ਵੱਖਰੀਆਂ ਵੱਖਰੀਆਂ ਮਰਜ਼ਾਦਾ।
ਯਾ ਯਾ
ਜੇ ਗੁਰੂ ਪਾਤਸ਼ਾਹ ਨੇ ਦੇਣੀ ਹੁੰਦੀ ਸੀ ਮਰਜ਼ਾਦਾ ਸਾਨੂੰ, ਤਾਂ ਉਹ ਬੇਸ਼ਰਤੇ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਲਿਖ ਦੇਣੀ ਸੀ।
ਹੂੰ
ਇਦਾਂ ਹੀ ਜਿੱਥੋਂ ਜਿੱਥੋਂ ਗਏ ਆ, ਗੋਇੰਦਵਾਲ ਸਾਹਿਬ ਤੋਂ ਗਏ ਆ, ਅਨੰਦਪੁਰ ਸਾਹਿਬ ਤੋਂ ਗਏ ਆ, ਇਹ ਮਗਰ ਬਹਿੰਦੇ ਰਹੇ, ਤਲਵੰਡੀ ਸਾਹਿਬ ਤੋਂ ਗਏ ਆ, ਇਹ ਮਗਰ ਬਹਿੰਦੇ ਰਹੇ ਤੇ ਉਹਦੇ ਨਾਲ ਕਹਾਣੀਆਂ ਜੋੜ ਕੇ ਤੇ ਆਪਣੀ ਆਪਣੀ ਮਰਜ਼ਾਦਾ ਚਲਾਉਂਦੇ ਰਹੇ, ਜਿਹਨੂੰ ਅੱਜ ਕਹਿੰਦੇ ਗੁਰੂ ਦੀ ਉੱਥੇ ਦੀ ਅਨੰਦਪੁਰ ਸਾਹਿਬ ਚੱਲੀ, ਉਹ ਬਾਅਦ ਵਿੱਚ ਚੱਲੀ ਹੋਈ ਉਹ ਮਰਜ਼ਾਦਾ ਸਾਡੇ ਤੱਕ ਪਹੁੰਚੀ ਹੋਈ ਹੈ।
ਆਹ ਹੂੰ
ਉਹ ਸਾਰੀ ਜਗ੍ਹਾ ਤੋਂ ਮਰਜ਼ਾਦਾ ਕਹਾਣੀਆਂ ਲਿਖ ਕੇ ਉਹਨਾਂ ਦੇ ਨਾਂ ਤੇ ਇਹਦੀ ਬੈਠ, ਕਿਉਂਕਿ ਇਹ ਤਾਂ ਇਹਨਾਂ ਕੋਲ ਕਲਮ ਵੀ ਸੀਗੀ, ਇਹਨਾਂ ਕੋਲ ਸਰਕਾਰੀ ਪਹੁੰਚ ਵੀ ਸੀਗੀ, ਇਹਨਾਂ ਨੂੰ ਤਾਂ ਰੋਕ ਨਹੀਂ ਰਿਹਾ ਸੀਗਾ ਕੋਈ, ਇਹ ਤਾਂ ਜੋ ਮਰਜ਼ੀ ਲਿਖ ਸਕਦੇ ਸੀਗੇ।
ਬਿਲਕੁਲ। ਨਾਲੇ ਗੁਰੂ ਸਾਹਿਬ ਦੇ ਆਉਣ ਤੋਂ ਸੈਂਕੜੇ ਸਾਲ ਜੇ ਨਾ ਗੁਰਬਾਣੀ ਚ ਪੰਕਤੀ ਆਉਂਦੀ ਆ, ਵੇਦ ਪੁਰਾਣ ਪੜ੍ਹੇ ਕਾ ਕਿਆ ਗੁਣ ਖਰ ਚੰਦਨ ਜਸ ਭਾਰਾ,
ਹਾਂਜੀ ਹਾਂਜੀ,
ਰਾਮ ਨਾਮ ਕੀ ਗਤ ਨਹੀਂ ਜਾਣੀ ਕੈਸੇ ਉਤਰਸ ਪਾਰਾ।
ਸਪਾਰਾ, ਹਾਂਜੀ,
ਇਹਦਾ ਮਤਲਬ ਵੇਦ ਤੇ ਪੁਰਾਣ ਗੁਰੂ ਸਾਹਿਬ ਤੋਂ ਪਹਿਲਾਂ ਲਿਖੇ ਜਾ ਚੁੱਕੇ ਸੀ
ਹਾਂ,
ਔਰ ਉਹਨੇ ਆਪ ਦੇਖ ਵੀ ਲਏ ਹੋਣੇ ਆ।
ਜਾਂ
ਜੇ ਉਹ ਗੱਲ ਕਹਿੰਦੇ ਆ ਨਾ ਵੀ ਵੇਦ ਪੁਰਾਣ ਪੜ੍ਹੇ ਦਾ ਕੀ ਫਾਇਦਾ ਆ, ਜੇ ਉਹਨੂੰ ਪੜ੍ਹ ਕੇ ਇਹ ਨਹੀਂ ਜਾਣਿਆ ਵੀ ਗਤ ਕਿੱਦਾਂ ਹੋਣੀ ਆ ਤੁਹਾਡੀ, ਇਹਦਾ ਮਤਲਬ ਉਹਦੇ ਵਿੱਚ ਕੁਝ ਚੰਗੀਆਂ ਗੱਲਾਂ ਵੀ ਦੇਖੀਆਂ ਹੋਣਗੀਆਂ ਗੁਰੂ ਸਾਹਿਬ ਨੇ।
ਹੂੰ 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 ਜਾਂ
ਠੀਕ ਹੈ ਨਾ? ਹੁਣ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਆਉਣ ਤੋਂ ਸਦੀਆਂ ਪਹਿਲਾਂ ਐਡੇ ਐਡੇ ਗ੍ਰੰਥ ਜਿਹੜੇ ਦੁਨੀਆ 'ਚ ਪ੍ਰਵਾਨੇ ਗਏ ਆ, ਉਹ ਲਿਖੇ ਹੋਏ ਆ,
ਹੂੰ ਜਾਂ ਹਾਂਜੀ,
ਇਹਦਾ ਮਤਲਬ ਉਹਨਾਂ ਦੇ ਕੋਲ ਗਿਆਨ ਵੀ ਸੀਗਾ, ਉਹਨਾਂ ਕੋਲ ਤਰੀਕਾ ਵੀ ਸੀਗਾ, ਉਹਨਾਂ ਕੋਲ ਸਾਧਨ ਵੀ ਸੀਗਾ ਲਿਖਣੇ ਦਾ।
ਜਾਂ ਹਾਂਜੀ,
ਠੀਕ ਆ? ਤੇ ਉਹਨਾਂ ਨੂੰ ਇਹ ਸਾਰੇ ਕੁਛ ਨੂੰ ਮੈਨੀਪੂਲੇਟ ਕਰਨਾ ਕਿੰਨਾ ਕੁ ਔਖਾ ਸੀ,
ਜਾਂ
ਹਨਾ? ਤਾਂ ਹੀ ਤਾਂ ਕਿਤੇ ਦੇਵੀ ਨੂੰ ਪ੍ਰਗਟ ਕਰੀ ਜਾਂਦੇ ਆ, ਕਿਤੇ ਵਿਸ਼ਨੂੰ ਨੂੰ ਬਿਠਾਲੀ ਜਾਂਦੇ ਆ, ਕਿਤੇ ਵਿਸ਼ਨੂੰ ਟੋਕਰੀ ਢਾਉਣ ਆ ਜਾਂਦਾ ਉੱਥੇ।
ਹਾਂ, ਉਹੀ, ਹਾਂ, ਸਾਰਾ ਕੁਝ ਉਹੀ ਹੈ। ਉਹ ਤੋਂ ਬਾਅਦ ਜਿੰਨੀ ਵੀ ਚੱਲ ਰਹੀ ਮਰਜ਼ਾਦਾ, ਇਹ ਗੁਰੂ ਸਾਹਿਬ ਜਦੋਂ ਉੱਥੋਂ ਕੱਢ ਦਿੱਤੇ ਕਲੇਸ਼ ਦੇ ਕੱਢ ਕਰਕੇ, ਉਹਨਾਂ ਨਾਲ ਆਪਸ ਵਿੱਚ ਹੀ ਕਲੇਸ਼ ਨਹੀਂ ਪਾਇਆ, ਉੱਥੋਂ ਚਲੇ ਗਏ, ਜਾਂ ਸਰਕਾਰ ਦੇ ਨਾਲ ਨਾਲ ਰਲ ਕੇ ਜਿੱਦਾਂ ਗੁਰੂ ਪਾਤਸ਼ਾਹ ਨੂੰ ਅਨੰਦਪੁਰ ਸਾਹਿਬ ਤੋਂ ਕਢਾ ਦਿੱਤਾ ਗਿਆ, ਉੱਥੇ ਆਪ ਬਹਿ ਗਏ ਸੀ।
ਆਹ ਹੂੰ
ਆਪ ਬਹਿ ਗਏ, ਉਹਨਾਂ ਦੇ ਨਾਂ ਤੇ ਇਹ ਕਹਿ ਕੇ ਪ੍ਰਚਾਰੀ ਗਈ ਵੀ ਇਹ ਉਹੀ ਮਰਜ਼ਾਦਾ ਜਿਹੜੀ ਗੁਰੂ ਸਾਹਿਬ ਇੱਥੇ ਬੈਠੇ ਚਲਾਉਂਦੇ ਹੁੰਦੇ ਸੀ।
ਆਹ
ਬਸ ਉੱਥੋਂ ਧੋਖਾ ਖਾਧਾ ਵਾ ਸੀ, ਉਹੀ ਸਾਨੂੰ ਮਰਜ਼ਾਦਾ ਅੱਜ ਸਾਰਾ ਕੁਝ ਉਹੀ ਸਾਨੂੰ ਮਿਲ ਰਿਹਾ ਹੈ ਉੱਥੇ ਬੈਠ ਕੇ, ਉਹਨਾਂ ਤੋਂ ਬਾਅਦ ਦੇ ਵਿੱਚ ਬੈਠ ਕੇ ਚਲਾਇਆ ਹੋਇਆ ਸਾਰਾ ਕੁਝ।
ਕਮਾਲ ਦੀ ਗੱਲ ਆ,
ਬਸ ਨਹੀਂ, ਤਾਂ ਹੀ ਤਾਂ ਜਿਹੜਾ ਸਾਡਾ ਨਹੀਂ ਤੁਰ ਰਿਹਾ ਕੁਛ, ਸਾਡਾ ਵਿਕਾਸ ਨਹੀਂ ਹੋ ਰਿਹਾ। ਅਸੀਂ
ਹੋ ਹੀ ਨਹੀਂ ਸਕਦਾ।
ਤੁਸੀਂ ਦੇਖੋ ਨਾ, ਕੋਈ ਮਸ਼ੀਨ ਆ ਮੰਨ ਲਓ,
ਹਾਂਜੀ
ਹੁਣ ਕੱਪੜੇ ਤੇ ਪ੍ਰਿੰਟ, ਹੁਣ ਕਿਤੇ ਪੇਪਰ ਤੇ ਮੋਹਰ ਲੱਗਣ ਲੱਗੀ ਆ,
ਹਾਂਜੀ
ਮੋਹਰ ਤੁਸੀਂ ਬਣਾ ਲਈ ਵੀ ਸਤਨਾਮ Singh ਮੌਂਟਰੀਅਲ,
ਹਾਂਜੀ,
ਜਦੋਂ ਸਿਆਹੀ ਲਾ ਕੇ ਉੱਥੇ ਲਾਉਨੇ ਆ ਤੇ ਉਹ ਲੱਗਦੀ ਨਹੀਂ, ਉੱਦਾਂ ਉਹ ਪੜ੍ਹੀ ਨਹੀਂ ਜਾਂਦੀ।
ਲੱਗਦੀ ਨਹੀਂ। ਹੂੰ
ਫਿਰ ਬੰਦਾ ਕਹਿੰਦਾ ਨਾ ਵੀ ਨਹੀਂ ਨਹੀਂ, ਕੋਈ ਅੱਛਾ, ਫਿਰ ਦੇਖਦਾ ਵੀ ਨਹੀਂ, ਦੋ ਅੱਖਰ ਵਿੱਚੋਂ ਟੁੱਟੇ ਹੋਏ ਆ,
ਹੂੰ
ਪੂਰਾ ਨਹੀਂ ਪੜ੍ਹ ਹੋ ਰਿਹਾ।
ਯਾ
ਜੇ ਅੱਜ ਨਾ ਗੁਰਦੁਆਰਿਆਂ ਦੇ ਵਿੱਚ ਜਾ ਕੇ ਇਹ ਮਰਿਆਦਾ ਨੂੰ ਕਰਕੇ, ਜਾਣੀ ਜਿੱਦਾਂ ਦੇ ਗੁਰੂ ਸਾਹਿਬ ਸੀਗੇ, ਜੇ ਸਿੱਖ ਉੱਦਾਂ ਦਾ ਨਹੀਂ ਦਿਸ ਰਿਹਾ, ਇਹਦਾ ਮਤਲਬ ਕੁਛ ਖਰਾਬੀ ਆ।
ਹੂੰ ਹੂੰ ਹੋਇਆ ਕੁਛ। ਹਾਂ
ਜੇ ਮੋਹਰ ਲੱਗਣ ਤੇ ਜੋ ਮੋਹਰ ਤੇ ਲਿਖਿਆ ਆ ਉਹ ਪੇਪਰ ਤੇ ਨਹੀਂ ਪੜ੍ਹਿਆ ਜਾ ਰਿਹਾ,
ਹੂੰ
ਹਾਂ, ਜਦੋਂ ਮਸ਼ੀਨ ਦੇ ਉੱਤੇ ਕੋਈ ਸੰਦ ਬਣਾਏ ਜਾਂਦੇ, ਇੱਕ ਡਾਈ ਫਿੱਟ ਕੀਤੀ ਜਾਂਦੀ ਆ,
ਯਾ
ਤਾਂ ਜੇ ਜਿੱਦਾਂ ਦੀ ਪ੍ਰੋਡਕਟ ਬਣਾਉਣੀ ਚਾਹੁੰਦੇ ਨਹੀਂ ਬਣ ਰਹੀ, ਤਾਂ ਮਤਲਬ ਡਾਈ ਦੇ ਵਿੱਚ ਪ੍ਰੋਬਲਮ ਆ ਕੋਈ
ਯਾ ਬਿਲਕੁਲ ਬਿਲਕੁਲ,
ਨਾ। ਹੁਣ ਗਰੰਟੀ ਆ ਜਿਹੜੀ ਮਰਿਆਦਾ ਆ ਨਾ, ਜੇ ਅੱਜ ਦੇਖਣ ਨੂੰ ਤੁਹਾਨੂੰ ਧੁੰਮੇ ਦੀਦੇ ਆ, ਜੇ ਸ਼੍ਰੀ ਚੰਦ ਦੀ ਨਸਲ ਦੀਦੀ ਆ, ਇਹਦਾ ਮਤਲਬ ਮਰਿਆਦਾ ਸ਼੍ਰੀ ਚੰਦ ਵਾਲੀ ਚੱਲਦੀ ਆ।
ਉਹ ਚੱਲਦੀ ਉਹਨੇ ਪਿੱਛੇ ਉਹੀ ਵੱਖਰੀਆਂ ਵੱਖਰੀਆਂ ਉਹੀ ਕਹਾਣੀਆਂ ਘੜੀਆਂ ਉਹਨਾਂ ਦੇ ਨਾਂ ਤੇ ਤਿਆਰ ਕੀਤੀਆਂ ਗਈਆਂ ਮਰਜ਼ਾਦਾਵਾਂ, ਹਨਾ।
ਹਾਂ
ਇੱਕ ਹੋਰ ਗੱਲ ਛੋਟੀ ਜਿਹੀ ਕਰਦਾ ਵਿੱਚ ਇਹਦੇ, ਉਹ ਹੁਣ ਉਹਦੇ ਵਿੱਚ ਇਹ ਬਈ ਜਿੱਦਾਂ ਮੈਂ ਅੱਗੇ ਗੱਲ ਕਰਦਾ ਹੁੰਦਾ ਵੀ ਜਦੋਂ ਜੈਲ ਸਿੰਘ ਦਰਬਾਰ ਸਾਹਿਬ ਆਇਆ ਸੀਗਾ 8 ਤਰੀਕ 8 ਜੂਨ ਨੂੰ, ਤਾਂ ਰੌਲਾ ਛਤਰੀ ਦਾ ਪਵਾਤਾ ਸੀਗਾ। ਉਹਦੀ ਸਾਰੀ ਕਹਾਣੀ ਰੋਕ ਅਲੱਗ ਦਿੱਤੀ ਸੀਗੀ ਵੀ ਇਹ ਤੇ ਉਹ ਸਵਾਲ ਨਾ ਪੁੱਛੇ ਜਾਣ ਜਿਹੜੇ ਹੋਏ ਆ। ਹੁਣ ਕੀ ਹੋਇਆ, ਹੁਣ ਇਹ ਜਿਹੜੇ ਚਾਹਣ ਵਾਲੇ ਉਹ ਹੁਣ ਧੁੰਮੇ ਨੂੰ ਇਹ ਸਫਾਈ ਦੇਣ ਲੱਗ ਪਏ ਵੀ ਜਿਹੜਾ ਨਾਲ ਬੰਦਾ ਆ ਉਹ ਕਿਹੜਾ ਸ਼ਰਮਾ ਜਿਹੜਾ ਕਿਹੜਾ ਉਹ ਹਵਾਰੇ ਤੇ ਅਟੈਕ ਕਰਨ ਵਾਲਾ ਨਹੀਂ ਹੈਗਾ, ਕੋਈ ਹੋਰ ਮਹੰਤ ਹੈ।
ਆਹ ਹੋਰ ਹਾਂ,
ਮਤਲਬ ਜੇ ਹੋਰ ਮਹੰਤ ਹੋਇਆ ਤਾਂ ਸੱਚਾ ਹੋ ਜਾਊਗਾ ਇਸ਼ਨਾਨ।
ਬਸ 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 ਬਸ।
ਇਹ ਧਿਆਨ ਦੂਜੇ ਪਾਸੇ ਨੂੰ ਫੜਾਉਣ ਲਈ ਹੈ।